ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਫਸਟ ਸੂਟ ਜਿਹੜਾ ਆ, ਬਹੁਤ ਸੋਹਣਾ ਗ੍ਰੀਨ ਜਿਹੇ ਸ਼ੇਡ 'ਚ ਹੋਏਗਾ, ਬਹੁਤ ਸੋਹਣਾ ਬੁਟੀਕ ਸਟਾਈਲ। ਸਾਰੇ ਸੂਟ ਜਿਹੜੇ ਬੁਟੀਕ ਸਟਾਈਲ ਹੋਣਗੇ ਤੇ ਪਸ਼ਮੀਨੇ ਦੇ ਸੂਟ ਹੋਣਗੇ। ਪਸ਼ਮੀਨੇ ਦਾ ਫੈਬਰਿਕ ਬਹੁਤ ਅੱਛਾ ਰਹੇਗਾ, ਕੁਆਲਿਟੀ ਬਹੁਤ ਅੱਛੀ ਰਹੇਗੀ ਫੈਬਰਿਕ ਦੀ। ਨਾਲ ਜਿਹੜਾ ਆ ਆਪਣੀ ਬਾਟਮ ਆ ਪਲੇਨ ਰਹੇਗੀ ਇਹਨਾਂ ਦੇ, ਤੇ ਬਹੁਤ ਸੋਹਣਾ ਆਰੀ ਵਰਕ ਕਰਕੇ ਜਿਹੜਾ ਪਸ਼ਮੀਨੇ ਦੇ ਸੂਟ ਰੈਡੀ ਕੀਤੇ ਆ। ਘੇਰੇ ਤੇ ਚੈੱਕ ਕਰ ਸਕਦੇ ਹੋ, ਫਲਾਵਰਸ ਦਾ ਬਹੁਤ ਸੋਹਣਾ ਕੰਮ ਕੀਤਾ ਹੈ, ਨੈਕ ਦਾ ਪੱਟੀ ਸਟਾਈਲ ਬਣਿਆ ਹੋਇਆ ਆ। ਠੀਕ ਹੈ ਜੀ। ਨਾਲ ਜਿਹੜੇ ਇਹਨਾਂ ਦੇ ਦੁਪੱਟੇ ਹੋਣਗੇ, ਉਹ ਵੀ ਪਸ਼ਮੀਨੇ ਦੇ ਹੀ ਹੋਣਗੇ ਜੀ। ਫੋਰ ਸਾਈਡ ਦੁਪੱਟੇ ਬਹੁਤ ਸੋਹਣੇ ਢਾਈ ਮੀਟਰ ਦੇ ਖੁੱਲ੍ਹੇ ਡੁੱਲੇ ਦੁਪੱਟੇ ਰਹਿਣ ਵਾਲੇ ਆ, ਪਸ਼ਮੀਨੇ ਦੇ ਹੀ ਸ਼ਾਲ ਹੋਣਗੇ, ਦੁਪੱਟੇ ਨਹੀਂ, ਸੌਰੀ ਜੀ, ਸ਼ਾਲ ਹੋਣਗੇ ਜਿਹੜੇ ਪਸ਼ਮੀਨੇ ਦੇ ਹੀ ਹੋਣਗੇ। ਠੀਕ ਹੈ ਜੀ। ਆਲ ਓਵਰ ਸੂਟ ਪਸ਼ਮੀਨਾ ਹੀ ਹੋਏਗਾ, ਸ਼ਰਟ ਵੀ ਪਸ਼ਮੀਨੇ ਦੀ ਹੋਵੇਗੀ, ਬਾਟਮ ਵੀ, ਤੇ ਜਿਹੜਾ ਹੈ ਸ਼ਾਲ ਵੀ ਪਸ਼ਮੀਨੇ ਦਾ ਹੀ ਰਹੇਗਾ। ਨੈਕਸਟ ਆ ਵੀ ਸ਼ੇਪ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਹੈ, ਦੇਖ ਸਕਦੇ ਹੋ ਜੀ। ਸਾਰਿਆਂ ਦੇ ਵਿੱਚ ਆਲਮੋਸਟ ਚਾਰ ਤੋਂ ਪੰਜ ਪੰਜ ਕਲਰ ਆਪਣੇ ਕੋਲ ਅਵੇਲੇਬਲ ਆ। ਤੁਸੀਂ ਆਪਣੇ ਅਕੋਰਡਿੰਗ ਕਲਰ ਡਿਜ਼ਾਈਨ ਸਿਲੈਕਟ ਕਰਕੇ ਦਿੱਤੇ ਨੰਬਰ 'ਤੇ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ ਜੀ। ਨੈਕਸਟ ਆ ਬਹੁਤ ਸੋਹਣਾ ਕੰਮ ਕੀਤਾ ਹੋਇਆ, ਘੇਰੇ ਦੇਖ ਸਕਦੇ ਹੋ, ਬਹੁਤ ਸੋਹਣੇ ਬੁਟੀਕ ਸਟਾਈਲ ਸੂਟ ਹੁੰਦੇ ਆ ਜੀ। ਬਹੁਤ ਸੋਹਣੇ ਡੀਸੈਂਟ ਜਿਹੇ ਸੂਟ ਆ, ਬਹੁਤ ਹੀ ਸੋਹਣੇ ਜਿਨ੍ਹਾਂ ਦੀ ਲੁੱਕ ਰਹਿਣ ਵਾਲੀ ਆ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ ਜੀ। ਸਾਰਿਆਂ ਦੇ ਵਿੱਚ ਡਿਫਰੈਂਟ ਕਲਰ ਅਵੇਲੇਬਲ ਆ, ਯੂਨੀਕ ਜਿਹੇ ਕਲਰ ਹੈ, ਬਹੁਤ ਸੋਹਣੇ, ਜਿਹੜੇ ਟ੍ਰੈਂਡਿੰਗ 'ਚ ਅੱਜ ਕੱਲ੍ਹ ਰਹਿੰਦੇ ਕਲਰ, ਉਹੀ ਵਾਲੇ ਕਲਰ ਆਪਾਂ ਲੈ ਕੇ ਆਏ ਹਾਂ ਜੀ। ਨੈਕਸਟ ਆ ਲਾਈਟ ਜਿਹੀ ਸ਼ੇਡ, ਜਿਹੜੀਆਂ ਥੋੜ੍ਹੀਆਂ ਜਿਹੀਆਂ ਫਿਫਟੀ ਪਲੱਸ ਭੈਣਾਂ ਆ ਉਹ ਬਾਏ ਕਰ ਸਕਦੀਆਂ, ਜਿਹੜੀਆਂ ਜ਼ਿਆਦਾ ਡਾਰਕ ਸ਼ੇਡ ਨਹੀਂ ਪਸੰਦ ਕਰਦੀਆਂ, ਲਾਈਟ ਜਿਹੇ ਡੀਸੈਂਟ ਜਿਹੇ ਸ਼ੇਡ ਆ, ਇਹ ਉਹ ਵੀਅਰ ਕਰ ਸਕਦੀਆਂ, ਉਹਨਾਂ ਦੇ ਲਈ ਇਹ ਸਪੈਸ਼ਲਿਸਟ ਰਹਿਣ ਵਾਲੇ ਆ। ਨੈਕਸਟ ਆਹ ਡਬਲ ਕੰਟਰਾਸਟ ਵਿੱਚ ਬਹੁਤ ਸੋਹਣੇ ਬਣੇ ਹੋਏ ਆ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਈ ਜਾਂਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰੀ ਜਾਓ। ਪਸ਼ਮੀਨਾ ਦੀ ਬਹੁਤ ਹੀ ਡਿਮਾਂਡ ਸੀ, ਭੈਣਾਂ ਨੂੰ ਬਹੁਤ ਪਸੰਦ ਆਉਂਦੇ ਸੂਟ। ਨੈਕਸਟ ਆ ਲਾਈਟ ਜਿਹੇ ਸ਼ੇਡ, ਜਿਹੜੀਆਂ ਭੈਣਾਂ ਜ਼ਿਆਦਾ ਲਾਈਟ ਸ਼ੇਡ ਬਹੁਤ ਵੇਅਰ ਕਰਦੀਆਂ, ਹਰੇਕ ਹਰੇਕ ਏਜ ਗਰੁੱਪ ਦੀਆਂ ਵੇਅਰ ਕਰ ਸਕਦੀਆਂ, ਕਿਉਂਕਿ ਇਹ ਕਲਰ ਜਿਹੜਾ ਹਰੇਕ ਏਜ ਗਰੁੱਪ ਨੂੰ ਹੀ ਬਹੁਤ ਹੀ ਜੱਚਦਾ ਆ। ਅਗਰ ਜਦੋਂ ਤੁਸੀਂ ਸੂਟ ਰੈਡੀ ਕਰੋਗੇ, ਵੇਅਰ ਕਰੋਗੇ, ਤਾਂ ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆਏਗੀ। ਨੈਕਸਟ ਆ ਵੀ ਸ਼ੇਪ ਵਾਲਾ, ਜਿੱਦਾਂ ਕਿ ਅੱਜ ਕੱਲ੍ਹ ਵੀ ਸ਼ੇਪ ਵਾਲੇ ਸੂਟ ਵੀ ਚੱਲਦੇ ਆ, ਤੇ ਆਪਾਂ ਪਸ਼ਮੀਨੇ ਦੇ ਵਿੱਚ ਵੀ ਵੀ ਸ਼ੇਪ ਦਾ ਰੈਡੀ ਕਰਵਾਇਆ, ਉੱਤੇ ਜਿਹੜਾ ਆਰੀ ਵਰਕ ਕਰਵਾਇਆ ਹੋਇਆ। ਠੀਕ ਹੈ ਜੀ, ਬਹੁਤ ਸੋਹਣੇ ਆ, ਦੇਖ ਸਕਦੇ ਹੋ। ਨਾਲ ਬਾਜੂ ਤੇ ਵੀ ਜਿਹੜਾ ਬੁਟੀਕ ਸਟਾਈਲ ਵਰਕ ਕੀਤਾ ਹੁੰਦਾ ਆ, ਘੇਰੇ ਬਹੁਤ ਸੋਹਣੇ ਬਣੇ ਹੁੰਦੇ ਆ, ਪੱਟੀ ਦਾ ਕੰਮ ਕੀਤਾ ਹੁੰਦਾ ਇਹਨਾਂ ਤੇ। ਚਲੋ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ।